ਜੀ।
ਜੋੜਾ ਠੀਕ ਆ ਵਾਹ ਵਾਹ, ਕੋਈ ਨਾ,
ਲੈ ਆ ਜਾਓ ਬਾਈ, ਅੰਦਰ ਆ ਜਾਓ।
ਜੋੜਾ ਹੀ ਦੇ ਦੇ ਬਸ।
ਦੋ ਹੀ ਲੈਣੀਆਂ ਨੇ।
ਹਾਂ, ਕਿੰਨੇ ਰੁਪਈਏ ਨੇ? ਐਨ ਕੱਸ ਕੇ ਮੁੱਲ ਮੰਗ ਲਈ ਤੇਰੀ ਮਰਜ਼ੀ ਦਾ।
ਨਹੀਂ ਮਰਜੀ ਬੇਹੱਕਾ ਦਾ ਯਾਰ ਮੰਗਣਾ ਔਖਾ ਫਿਰ।
ਕਰਨੀਆਂ ਤਾਂ ਅਸੀਂ ਨੇ, ਕਰਨੀਆਂ ਤਾਂ ਅਸੀਂ ਨੇ ਥੱਲੇ ਤੋਂ ਥੱਲੇ। ਕਿਉਂ ਜੀ?
ਆਪਦੇ ਚੀਜ਼ ਮੁੱਲ ਮੰਗਣਾ ਬੋਲ
ਕੀ ਆ ਥਣ ਦੇਖ ਲਾ ਬਾਈ, ਕਿਉਂ ਜੀ?
ਹਾਂ,
ਦੰਦ ਦੇਖ ਲਾ, ਲੈ ਪਹਿਲਾ ਨੰਬਰ ਤਾਂ ਵੀਰੇ ਲੈ।
ਨਵੀਂ ਐਨ
ਠੀਕ ਆ ਜੀ, ਆ ਦੇਖੋ ਆ ਤਾਂ ਛੇ ਦੰਦ ਪੱਠ ਹੁਣ ਹੋਈ ਆ ਵੀਰੇ।
ਛੇ ਦੰਦ।
ਜੋੜੀ ਦਾ ਚਾਲੀ ਹਜ਼ਾਰ ਰੁਪਿਆ ਬਾਬਾ ਜੀ।
ਅੱਛਾ,
ਹਾਂਜੀ,
ਦੇਖ ਕੇ ਲੈ ਲਾ
ਲੈ ਬਾਬਾ ਜੀ,
ਦੇਖ ਕੀ ਦੱਸਿਆ ਵੀਰੇ, ਆਪਾਂ ਤਾਂ ਉਹੀ ਜੀ ਗੱਲ ਹੀ ਨਹੀਂ ਕਰਦੇ ਹੈਗੇ।
ਉਹਨਾਂ ਸਾਈ ਕੱਢੀ ਇਹਨੂੰ ਮੈਂ ਜਮੀ ਭੰਨ ਕੇ ਕੁੱਟ ਕੇ ਸੌਦਾ ਲੈ ਕੇ ਦਊਂ।
ਠੀਕ ਆ ਨਾ ਜੀ ਗੱਲ? ਕਿਉਂ ਜੀ?
ਜੇ ਫਿਰ ਤੂੰ ਕਹੇ ਕੁਛ,
ਪੱਠਾਂ ਹੀ ਦੋਨੇ ਨਵੀਆਂ ਨੇ,
ਜੀ। ਮੈਂ ਆਏ ਨਹੀਂ ਕਹਿੰਦਾ ਵੀ ਹਜੇ ਇਹਨਾਂ ਯਕੀਨ ਨਹੀਂ ਆਪਾਂ ਨੂੰ।
ਫੰਡਰਾਂ ਦਾ ਮੁੱਲ ਲਾ ਦੇ, ਫੰਡਰਾਂ ਵਾਲਾ ਮੁੱਲ ਲਾ।
ਫੰਡਰਾਂ ਦਾ ਫੰਡਰਾਂ ਦਾ ਵੀਹ ਹਜ਼ਾਰ ਰੁਪਇਆ ਜੀ।
ਵੀ ਤਾਂ ਤੇਰਾ ਵੀ ਘੱਟ ਹੈ,
ਜੀ ਕਹਾਂ ਪੱਚੀ
ਸਾਈ ਤਾਂ ਕੱਢ
ਸਾਈ ਫੇਰ ਕੱਢਾਂਗੇ ਜੀ, ਆਪਣਾ ਮੁੱਲ ਹੋਊਗਾ ਜੀ।
ਫਿਰ। ਐ ਸਾਈ ਤੋਂ ਬਿਨਾਂ ਮੁੱਲ ਕਿਵੇਂ ਹੋਊ ਜੀ?
ਨਹੀਂ ਫੇਰ ਨਹੀਂ,
ਜੇ ਤਾਂ ਤੂੰ ਮੈਨੂੰ ਬੁਲਾ ਕੇ ਨਾ ਲਿਆਉਂਦਾ, ਗੱਲੇ ਖਤਮ ਤੀ, ਵਰਕਾ ਹੀ ਪਾੜ ਦਿੰਦਾ।
ਹੱਦ ਹੈ ਆਪਣਾ, ਹੱਦ ਸਾਈ ਜਦੋਂ ਆਪਣਾ ਬਾਈ ਨਾਲ ਰੇਟ ਹੋ ਗਿਆ ਜਦੋਂ ਸਾਈ ਕੀ
ਜੇ ਤੂੰ ਮੈਨੂੰ ਬੁਲਾ ਲਿਆ, ਫਿਰ ਤੂੰ ਮੈਨੂੰ ਕਰਨ ਦੇ ਕੁਸੇ ਦੇ ਨਾਲ ਦੋ ਹੱਥ।
ਮੈਂ ਆਪ ਹੀ ਕਰ ਲਿਆ ਜੀ ਤੁਹਾਡੇ ਸਾਹਮਣੇ।
ਜਿਹਨਾਂ ਲੈਣੀਆਂ ਨੇ ਫਿਰ ਤਾਂ
ਫਿਰ ਮੈਨੂੰ ਤਾਂ ਬੁਲਾ ਕੇ ਲਿਆਉਣ ਦਾ ਕੋਈ ਫਾਇਦਾ ਨਹੀਂ।
ਨਹੀਂ
ਕਮ ਰੇਟ ਵਾਲੀਆਂ ਵੀ ਮਿਲ ਜਾਣਗੀਆਂ ਬਾਈ, ਐ ਗੱਲ ਨਹੀਂ ਹੈਗੀ।
ਤੁਸੀਂ ਮੈਨੂੰ ਤਾਂ ਬੁਲਾ ਕੇ ਲਿਆਉਣ ਦਾ ਫਾਇਦਾ ਨਹੀਂ ਸੀ, ਫਿਰ ਤਾਂ ਤੂੰ ਜਦੋਂ ਆਪ ਹੀ ਕਰਨਾ ਕਰ।
ਚਲੋ ਠੀਕ,
ਕਿਉਂ ਜੀ?
ਪਹਿਲੇ ਹੀ ਤੇਜ਼ ਹੈ ਨਾ ਕੰਮ।
ਤੇਜ਼ ਕਿੱਥੋਂ ਹੈ? ਉਹ ਤਾਂ ਵੀਹ ਹਜ਼ਾਰ ਮੰਗੂ, ਪੱਚੀ ਮੰਗੂ ਕੱਲੀ ਕੱਲੀ ਦਾ। ਤੂੰ ਜਮੀ ਚ ਪੰਦਰਾਂ ਲਾ,
ਜਿੰਨੇ ਮਰਜ਼ੀ ਲਾ ਉਹ ਤਾਂ।
ਮਾਲ ਮੁੱਲ ਤਾਂ ਲੱਗੇ ਨਾ ਜੀ। ਚਲੋ ਆਪਾਂ ਸਿਆਣੇ ਆ, ਪੱਠਾਂ ਵਿਕਣ ਲੱਗ ਰਹੀਆਂ ਨੇ ਹੁਣ।
ਕੋਈ ਗੁੱਸਾ ਨਹੀਂ ਇਹਦੇ ਚ।
ਆ ਪੱਠ ਦੇਖ ਲੈ ਕਹੇ ਜੀ ਖੜੀ ਹੈਗੀ, ਉਹ ਦੇਖ ਲਾ। ਕਿਉਂ ਜੀ?
ਚਾਲੀ ਮੰਗਿਆ ਹੈਗਾ, ਚਾਲੀ ਦਾ ਮੰਗਿਆ।
ਹਾਂ ਜੀ, ਕੱਪਣਾ ਹੀ ਹੋਈਆਂ ਹੋਈਆਂ ਨੇ ਵੀਰੇ ਦੋਨੇ।
ਚਾਲੀ ਤਾਂ ਤਾਂ ਮੰਗਿਆ ਉਹਨੇ ਬੰਦੇ ਨੇ, ਮੰਗਣ ਦੇ ਆਪਾਂ ਨੂੰ ਕੀ ਹੈ।
ਹਾਂ ਜੀ,
ਜੇ ਤੂੰ ਪੰਦਰਾਂ ਲਾ, ਕੋਈ ਗੁੱਸਾ ਨਹੀਂ ਅਗਲੇ ਨੂੰ।
ਇੱਕ ਸਿਆਰ ਦੀਆਂ ਨੇ ਵੀਰੇ ਦੋਨੇ, ਕਿਹੜਾ ਵੀ ਕੋਈ ਉਹ ਆ। ਹੋਰ ਦੇਖ ਲਾ, ਆਹ ਦੇਖ ਲਾ ਜੋੜੀ ਕੱਲਾ ਲਾ, ਆਹ ਦੇਖ ਲਾ, ਇਹ ਦੁੱਧ ਦਿੰਦੀਆਂ ਨੇ, ਗੱਭਣਾ ਹੁਣ ਦੀਆਂ ਹੋਈਆਂ ਹੋਈਆਂ ਨੇ ਦੋਨੇ, ਪੱਠਾਂ ਨਵੀਆਂ ਨੇ। ਚੱਕ ਲਓ ਜੀ, ਇੱਧਰ ਦੇਖੀ ਵੀਰੇ, ਇੱਧਰ ਦੇਖੀ ਵੀਰੇ, ਨਵੀਆਂ ਪੱਠਾਂ ਨੇ ਜਮਾ।
ਹੁਣ ਮੈਂ ਤਾਂ ਮਾਈ ਨਾਲ ਗੱਲਾਂ ਕਰ ਰਿਹਾ ਸੀ, ਉਹ ਵਿਚਾਰੀ ਢੱਡਰੀਆਂ ਵਾਲੀ ਨਾਲ। ਇਹ ਕਹਿੰਦਾ ਛੇਤੀ ਆ, ਮੇਰਾ ਕਰਾ ਕੰਮ ਕਰਾ ਕੇ ਲਿਆ ਸੌਦਾ, ਛੇਤੀ ਆ।
ਆ ਦੇਖ ਥਣਾ ਥਣਾ ਦੀਆਂ ਓਕੇ ਨੇ ਵੀਰੇ। ਲਓ ਇਹ ਪਾਲਾ ਜੋੜੀ, ਲਓ ਜੀ,
ਮੈਂ ਕਿਹਾ ਵੀ ਚੱਲ ਵਗ ਚੱਲਦੇ ਆ।
ਹੁਣ ਸਾਈ ਥੋੜਾ
ਲੈ ਆਹ ਪਾਲਾ ਜੋੜੀ।
ਮੇਰੇ ਤਾਂ ਆਪਦੀ ਵੀ ਸਵਾਦ ਗਾਲਤਾ ਗੱਲਾਂ ਦਾ।
ਕਿਉਂ ਜੀ?
ਮਾਈ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰਦੇ ਤੇ ਕੀ ਘਾਟਾ ਪਿਆ, ਕੀ ਵਾਧਾ ਪਿਆ ਤੈਨੂੰ?
ਇਹਨਾਂ ਦਾ ਬੱਤੀ ਹਜ਼ਾਰ ਰੁਪਿਆ ਬਾਈ, ਇਹ ਜੋੜੀ ਦਾ ਬੱਤੀ ਹਜ਼ਾਰ ਹੈਗਾ।
ਠੀਕ, ਬੱਤੀ ਹਜ਼ਾਰ।
ਹਾਂ ਜੀ, ਇਹਨਾਂ ਦਾ ਵੀ ਕਹਿ ਦੇ
ਇਹ ਫੰਡਰਾ ਉਹ ਗੱਬਣਾ ਹੈ
ਬਾਈ, ਤੇਰੇ ਸਾਹਮਣੇ ਹੀ ਨੇ ਫੰਡਰਾਂ ਗੱਬਣਾ, ਦੁੱਧ ਦਿੰਦੀਆਂ ਨੇਗੀਆਂ, ਹੁਣ ਦੀਆਂ ਲੱਗੀਆਂ ਹੋਈਆਂ ਨੇ।
ਦੋਵੇਂ।
ਤੇਰੇ ਕਰਮਾਂ ਨੂੰ ਫੰਡਰ ਗੱਬਣੋਂ ਤੇਰੀਆਂ, ਤੂੰ ਆਪਦੇ ਹਿਸਾਬ ਨਾਲ ਲੈ ਇਹਨਾਂ ਨੂੰ। ਕਿਉਂ ਜੀ? ਬੋਲ, ਕੀ ਫਾਇਦਾ ਬਾਈ ਕੱਚੀਆਂ ਗੱਲਾਂ ਦਾ ਯਾਰ। ਬੱਕਰਾ ਵਿੱਚ ਸੀ ਬਾਈ, ਲੱਗੀਆਂ ਹੋਈਆਂ ਨੇ ਪੱਠਾਂ ਦੋਨੇ ਸਾਫ ਨੇ। ਦੇਖ ਲੈ ਥਣਾ ਥੁਣਾ, ਆਹ ਦੇਖ ਲੈ ਥਣਾ ਥੁਣਾ ਦੀਆਂ ਓਕੇ ਨੇ।
ਕਿਸੇ ਵੀ ਗੱਲ ਦੀ ਘਾਟ ਹੀ ਨਹੀਂ।
ਪੜਤਾ ਆ ਵੀ ਗੱਬਣੇ ਬਈ।
ਲੱਗੀਆਂ ਹੋਈਆਂ ਨੇ ਗਰੰਟੀ ਨਾਲ, ਪਰ ਆਪਾਂ ਅਗਲੇ ਦੀ ਗਰੰਟੀ ਨਹੀਂ ਚੱਕਦੇ। ਕਿਉਂ ਜੀ? ਨਵੀਆਂ ਨੇ ਵੀਰੇ, ਭਲੂਣਾ ਹੀ ਨੇ ਹੁਣ, ਗਾਹਾਂ ਦੂਜੇ ਦੂਜੇ ਸੂਏ ਕ੍ਰਾਸ ਹੋਣਗੀਆਂ।
ਬਣਨੀ ਨਹੀਂ ਗੱਲ, ਨਹੀਂ ਗੱਲ ਨਹੀਂ ਬਣਨੀ।
ਨਹੀਂ ਜੀ ਬਣਨੀ,
ਤੂੰ ਕੁਛ ਤਾਂ ਕਹਿ ਅਗਲੇ ਨੂੰ।
ਤੁਸੀਂ ਦੱਸ ਦਿਓ ਪੁੱਛ ਕੇ
ਪਹਿਲਾਂ ਤੂੰ ਦੱਸ, ਤੇਰਾ ਹੱਕ ਬਣ।
ਗਿਆਨੀ, ਮੇਰੀ ਗੱਲ ਸੁਣ, ਗੁੱਸਾ ਨਾ ਕਰੀ। ਦੇਖਾਂ ਤੂੰ ਚਾਹੇ ਪਿਓ ਲਾ ਲਾ ਚਾਹੇ ਭਾਈ ਲਾ ਲਾ, ਮੁੱਲ ਲਾ ਤੂੰ।
ਜੀ। ਨਾ ਗੁੱਸਾ ਕਰ। ਹਾਂ
ਕਿਉਂ ਜੀ?
ਤੋੜਨ ਖਾਰ ਮੈਥੋਂ ਕਰਾਵੇਂਗਾ ਤਾਂ ਕਰੂੰ, ਨਹੀਂ ਆਪੇ ਕਰ ਲੈ ਸਿੱਧਾ ਹੀ।
ਤੇਰਾ ਦੇਖ ਪੁੱਗੂਗਾ ਆਪਣਾ ਸੌਦਾ ਹੋ ਜਾਊਗਾ। ਨਾ ਤਾਂ ਮੈਂ ਤੈਨੂੰ ਧੱਕੇ ਨਾਲ ਦੇਣ ਲੱਗਿਆ, ਨਾ ਤੂੰ ਧੱਕੇ ਨਾਲ ਵੀਰੇ ਲੈਣ ਲੱਗਾ।
ਹਾਂ ਨਹੀਂ, ਸਿੱਧਾ ਹੀ ਕਰ ਲੈ, ਕੋਈ ਗੱਲ ਨਹੀਂ।
ਦੇਖ ਤੇਰੇ ਵੀ ਰੁਪਈਏ ਨੇਗੇ, ਪੱਤੇ ਦਾ ਤੂੰ ਮੈਨੂੰ ਤੋੜ ਕੇ ਦੇਣ ਨਹੀਂ ਲੱਗਿਆ।
ਉਹ ਉਹਦੇ ਬੱਕਰੀਆਂ ਨੇ,
ਹੱਕ 'ਚ ਗੱਲ ਕਰਕੇ ਬੱਕਰੀਆਂ ਲੈ ਜਾ, ਮੈਂ ਵੇਚਣੀਆਂ ਨੇ, ਤੂੰ ਲੈਣੀਆਂ ਨੇ।
ਉਹਦੇ ਹੱਕ ਉਹਦੀਆਂ ਬੱਕਰੀਆਂ।
ਯਾਰ ਮੈਂ ਆ ਬੰਦਾ ਨਵਾਂ,
ਬਾ ਫਿਰ ਮਾਲ ਮੁੱਲ ਲਾ ਤੇ ਲੈ ਜਾ।
ਮੈਂ ਪੱਠੇ ਦਾ ਕੰਮ ਕਰ ਰਿਹਾ। ਇਸ ਵੇਲੇ ਮੇਰੀ ਸੋਚ ਹੈਗੀ ਵੀ
ਬਾਈ ਆਹ ਪੱਠਾਂ ਵੀ ਤੇਰੇ ਮੁੱਲ 'ਚ ਨੇ, ਜਿਹਨੂੰ ਮਰਜ਼ੀ ਦਿਖਾ ਲਾ, ਨਵੀਆਂ ਨੇ।
ਅੱਗੇ ਆ ਜਾਓ, ਪਿੱਛੇ
ਠੀਕ ਹੈ ਜੀ ਗੱਲ?
ਮੇਰੀ ਸੋਚ
ਨਾ ਹੋ ਜਾਓ।
ਅੱਗੇ ਆ ਜਾਓ।
ਹੈਗੀ ਵੀ ਚੱਲ ਹੁਣ ਬੁਢੇਪੇ 'ਚ ਆ ਗਏ
ਬੱਤੀ ਹਜ਼ਾਰ ਰੁਪਇਆ
ਹਾਂ ਹਾਂ,
ਵੀ ਆਪਾਂ ਮਾਲ ਲੈ ਕੇ ਥੋੜਾ ਥੋੜਾ
ਉਹ ਤਾਂ ਤੇਰੀ ਜਾਇਜ਼ ਹੈ।
ਬਾਈ। ਦੇਖੋ ਜੇ ਆਪਾਂ ਕੰਮ ਸਟਾਰਟ ਕਰਾਂਗੇ ਤੇ ਹੋਊਗਾ ਨਾ ਤਾਂ ਪੈਸਾ ਗੇਜ 'ਚ ਵਧੇ, ਵਧੂਗਾ ਤਾਂ ਕੰਮ ਤੇ ਲਾ ਕੇ।
ਕਬੀਲਦਾਰੀ ਦੇ ਹਿਸਾਬ ਨਾਲ ਤੁਰੇ ਫਿਰਾਂਗੇ। ਹਾਂ ਜੀ, ਕੰਮ ਨਾਲ। ਹਾਂ
ਠੀਕ ਹੈ ਜੀ ਗੱਲ? ਤੁਸੀਂ ਮੁੱਲ ਲਾ ਦਿਓ ਵੀ ਆਪਾਂ ਨੇ ਆਹ ਇੰਨੇ ਦੀਆਂ ਲੈਣੀਆਂ ਨੇ, ਮੇਰੇ ਕਨੀ ਉਹ ਚਾਰ ਲੈ ਲਾ, ਪੰਜ ਲੈ ਲਾ, ਮੈਂ ਵੇਚਣੀਆਂ ਨੇ, ਤੂੰ ਲੈਣੀਆਂ।
ਜੀ, ਮੈਂ ਬਾਈ ਬਣ ਕੇ ਡਰਦਾਗਾ ਹਜੇ ਵੀ ਪਹਿਲਾ ਕੰਮ ਕਰ ਰਿਹਾ ਮੈਂ।
ਹਜੇ ਬਾਈ ਡਰ ਰਿਹਾ ਹੈਗਾ,
ਹਾਂ
ਹਾਂ, ਇਹ
ਜਿਹੜੀ ਮੇਨ ਗੱਲ ਤਾਂ ਇੱਥੇ ਆ ਗਈ।
ਜੀ ਜੀ ਹਾਂ ਠੀਕ ਹੈ ਜੀ।
ਇਹ ਤਾਂ ਤੇਰੇ ਮਨ ਦੀ ਜਿਹੜੀ ਗੱਲ ਆ ਬਹੁਤ ਵਧੀਆ ਆ। ਕੰਮ ਕੋਈ ਵੀ ਆ ਡਰ ਕੇ ਕਰਨਾ ਚਾਹੀਦਾ ਹੈ।
ਫਿਰ ਤੂੰ ਅਗਲੀ ਮੰਡੀ ਲੈ ਲਈ ਮੇਰੇ ਹਿਸਾਬ ਨਾਲ ਤਾਂ।
ਠੀਕ ਆ ਨਾ ਗੱਲ?
ਵੈਸੇ ਮੈਂ ਅੱਜ ਪਹਿਲੇ ਦਿਨ ਆਇਆ, ਪਹਿਲੀ ਮੰਡੀ ਤੇ ਆਇਆ। ਮੈਸਾਂ ਬਹੁਤ ਖਰੀਦੀਆਂ ਨੇ ਪਹਿਲਾਂ, ਵੇਚੀਆਂ ਬਹੁਤ ਨੇ, ਵੀ ਅੱਜ ਮੈਂ ਪਹਿਲੇ ਵਾਰ ਆਇਆ ਇੱਥੇ।
ਹਜੇ ਟਰਾਈਆਂ ਮਾਰਦਾ
ਐ ਵੀ ਹੋ ਜਾਂਦਾ ਨਾ ਕਈ ਵਾਰੀ ਬਾਈ, ਗੁੱਸਾ ਵੀ ਨਾ ਕਰੀ ਮੇਰੀ ਗੱਲ ਦਾ, ਟਰਾਈ ਵੀ ਨਾ ਮਾਰ ਫਿਰ ਹਜੇ।
ਨਾ ਗੁੱਸਾ ਨਹੀਂ, ਨਾ ਨਾ
ਐ ਆ ਕਈ ਵਾਰੀ ਉਰੇ ਪੇਚਾ ਅੜ ਗਿਆ, ਐਵੇਂ ਮਾਂਜਿਆ ਜਾਵੇਗਾ, ਫਾਇਦਾ ਨਹੀਂ ਕੋਈ।
ਮਾੜਾ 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 ਉਥੇ ਡਾ ਵੀ ਲਵਾਂਗੇ ਆਪਾਂ
ਹੈ।
ਅੱਛਾ
ਆਪਾਂ ਹੈ ਬਾਈ ਜੀ,
ਇਹ ਉਦੋਂ ਹੋਣਾ ਚਾਹੀਦਾ ਜਦੋਂ ਆਪਦੇ ਕੋਲੇ ਦਮ ਹੋਊ।
ਓ ਓ ਓ ਓ ਉਹ ਫਿਰ ਵਿਗੜ ਕੇ ਤਿਗੜਿਆ ਹੋਇਆ ਹੈ।
ਜਦੋਂ ਆਪਾਂ ਨੂੰ ਕੋਈ ਚੰਗਾ ਲੱਗਿਆ
ਆਓ
ਪੱਕਾ ਜਿਹੜਾ ਕਹਿੰਦਾ ਮੈਂ ਵੀ ਲਾਉਂ ਪੰਜਾ।
ਹਾਂ, ਗੱਲ ਇਹ ਆ ਵੀ ਦੇਖੋ ਕਈ ਵਾਰੀ
ਨਾ ਠੀਕ ਆ ਨਾ,
ਹਾਂ, ਨਾ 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 ਨਾ
ਐ ਹੋ ਜਾਂਦਾ ਬਾਈ, ਆਪਾਂ
ਉਹ ਜਦੋਂ ਆਪਾਂ ਨੂੰ
ਚਰਨਿਆ ਬਚੀ ਬਚੀ ਚਰਨਿਆ ਮਿੱਠੀ ਛੁਰੀ ਹੈ।
ਸਾਈ ਫਸਾਈ ਕਰ ਦਈਏ ਮੌਕੇ ਤੇ ਬੜਾ। ਗੱਲ ਤਾਂ ਇਹ ਆ ਤਾਇਆ, ਦੇਖ ਆਪਾਂ ਇਹ ਨਹੀਂ ਗੱਲ ਕਹਿੰਦੇ
ਮਿੱਟੀ ਆ।
ਹਾਂ,
ਪਹਿਲਾਂ ਮੈਸਾਂ ਦੇ ਕੰਮ 'ਚ ਆਇਆ ਹਾਂ ਮੈਂ,
ਫਿਰ ਲਾ ਮੁੱਲ,
ਫੇਰ ਤਾਂ ਕਾਹਦਾ ਕੱਚਾ ਤੂੰ, ਫੇਰ ਕਾਹਦਾ
ਫੇਰ।
ਤੂੰ ਤਾਂ ਵਪਾਰੀ ਹੈ ਪੱਕਾ।
ਕੱਚਾ, ਫੇਰ ਕਾਹਦਾ ਕੱਚਾ?
ਫਿਰ ਦੇਖਦੇ ਹਾਂ ਹਜੇ ਕੋਈ ਨਾ।
ਲਾ ਦੇ ਕੀਤੇ ਚੱਕਾ,
ਹਾਂ ਦੇਖਦੇ ਹਾਂ ਕੋਈ ਨਾ
ਹਾਂ,
ਕੰਮ ਕਰਾਂਗੇ ਤੇਰਾ ਪੱਕਾ।
ਪੱਕਾ।
ਕਿਉਂ?
ਤੂੰ ਤਾਂ ਚੌਆਂ ਬੱਟੇ ਕਣਕ ਵਟਾਉਂਦਾ ਫਿਰਦਾ ਸੱਸ ਤੋਂ ਚੋਰੀਆਂ ਚੋਰੀਆਂ।
ਆਏ ਹਾਏ,
ਹਾਂ ਵੀ ਕਿਤੋਂ ਇੱਥੇ ਜੇ ਜੇ ਬੁੱਟਰ ਲੱਗੀ ਲਾਵਾਂਗੇ ਤੇ ਨਹੀਂ ਆਪਦੇ ਘਰ ਨੂੰ ਜਾਵਾਂਗੇ। ਹਾਂ, ਚਰਨਾ ਇੱਥੇ ਹੈ ਬੁੱਟਰਾਂ ਲਾਉਣ ਨੂੰ।
ਅੱਛਾ
ਹੋਰ ਤਾਂ ਹੁੰਦਾ ਹੁਣ ਨੂੰ ਆਪਣੇ ਨਾਲ ਲੜ ਪੈਂਦਾ, ਦਾ ਮੁੰਡਾ ਹੀ ਜਵਾਕ ਨਰਮ ਹੈ।
ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਆਪਾਂ ਨਹੀਂ, ਨਾ ਨਾ ਨਾ,
ਨਹੀਂ, ਨਾ ਨਾ ਲੜਨਾ ਕਿਉਂ?
ਇਹ ਤਾਂ ਮੁੰਡਾ ਹੀ ਜਵਾਕ ਨਰਮ ਹੈ, ਕੁਲਫੀ ਗਰਮਾ ਗਰਮ ਹੈ, ਇੱਥੇ ਕਾਹਦੀ ਸ਼ਰਮ ਹੈ।
ਹੱਸ ਖੇਡ ਕੇ ਮਨ ਪਰਚਾਵਾ ਹੋ ਜਾਂਦਾ।
ਹਾਂ, ਓ ਲਾਣੇਦਾਰਾ, ਪੜ੍ਹੀ ਪੜ੍ਹਾਈ ਹੀਰ ਨੂੰ ਕੀ ਪੜਾਉਣਾ ਫੱਤੂ ਕਾਜੀਆ, ਇਹ ਨਿੱਤ ਲੱਗਦੀਆਂ ਨੇ ਬਾਜੀਆਂ।
ਚਲੋ ਬਈ ਫਿਰ।
ਚੁਗਲ ਮੇਲਾ ਕਰ ਲਾ।
ਹਾਂ, ਸ਼ੁਕਲ ਮੇਲਾ ਕਰ ਲੈ, ਮੇਲਾ ਦੇਖ।
ਲਾ ਦੀਏ ਬਾਜੀ ਫਿਰ।
ਹਾਂ, ਲਾ ਬਾਜੀ, ਪੜ ਮੁੱਲਾ ਕਾਜੀ।
ਕਹਿੰਦਾ ਮਨਾ ਲਿਆ ਬੰਦਾ।
ਹਾਂ, ਮੇਲਾ ਮੇਲੀਆਂ ਦਾ,
ਨਾ ਕੋਈ ਨਹੀਂ, ਸਮਝ ਨਾਲ ਵੀਰੇ,
ਢੇਲਾਂ ਢੇਲੀਆਂ ਦਾ
ਸਾਥਣਾ ਸਹੇਲੀਆਂ ਦਾ, ਯਾਰਾਂ ਬੇਲੀਆਂ ਦਾ,
ਯਾਰਾਂ ਬੇਲੀਆਂ ਦਾ ਹੈ।
ਤਾਂ ਆਥਣ ਤੋਂ
ਹੀਰ ਛੱਡ ਗਈ ਸਾਥ ਸਹੇਲੀਆਂ ਦਾ, ਰਾਂਝਾ ਬਣ ਗਿਆ ਟੱਲੇ ਜਾ ਕੇ ਫਕੀਰ।
ਗਾਹਾਂ ਇਹ ਤਾਂ ਗੱਲ ਕਹਦੇ ਰਹੀ ਕੱਲੀ ਹੀਰ।
ਹਾਂ, ਰਹਿ ਗਈ ਕੱਲੀ ਹੀਰ, ਕਿਉਂ ਰਹਿ ਗਈ?
ਨਾ ਗਾ ਆ ਆ
ਸਹੇਲੀਆਂ ਦੇ ਨਾਲ ਰਹਿ ਗਈ, ਬਾਗਾਂ ਚ ਬਾਗੀ ਝੂਟਣ।
ਐ ਤਾਂ ਕਹਦੇ ਰਾਮ ਸਿੰਘ।
ਬਾਈ ਗਿਆਨੀ ਬੰਦ ਕਰ ਦੇ।
ਚੱਲ ਬਈ, ਇਹ ਗੱਲ।
ਇਹ ਨਹੀਂ ਲੈਂਦਾ,
ਚਲ।
ਇਹ ਤਾਂ ਹਸਮੁਖ ਬੰਦਾ ਖੁਸ਼।